ਫਰੀਦਕੋਟ ਦੇ ਸੁੱਖਣ ਵਾਲਾ ਪਿੰਡ ਵਿੱਚ ਸਾਰਿਆਂ ਨੂੰ ਪਤਾ ਕਿ ਕੈਨੇਡਾ ਵਾਲੀ ਨੂੰਹ ਨੇ ਕੀ ਕਾਰਾ ਕੀਤਾ, ਕਿਵੇਂ ਆਪਣੇ ਪਤੀ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਤੇ ਹੁਣ ਉਸੇ ਨੂੰਹ ਦਾ, ਉਸੇ ਕੁੜੀ ਦਾ ਇੱਕ ਪੁਰਾਣਾ ਆਸ਼ਿਕ ਜੋ ਕਿ ਉਸਦੇ ਸਕੂਲ ਟਾਈਮ ਪੜ੍ਹਦਾ ਸੀ, ਉਹ ਨਿਕਲ ਕੇ ਸਾਹਮਣੇ ਆਇਆ। ਉਸਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਸਕੂਲ ਦੇ ਵਿੱਚ ਵੀ ਇਹਦਾ ਇਹੋ ਹੀ ਵਰਤਾਰਾ ਸੀ ਜਿਹੜਾ ਇਹਨੇ ਗੁਰਵਿੰਦਰ ਸਿੰਘ ਨਾਲ ਕੀਤਾ, ਕਿਵੇਂ ਸਕੂਲ ਦੇ ਵਿੱਚ ਇਸ ਨੇ ਬੜਾ ਮੁੰਡਿਆਂ ਨੂੰ ਲਾਰਾ ਲਾ ਕੇ ਰੱਖਿਆ ਸੀ। ਸ਼ਾਇਦ ਜੋ ਇਸ ਨੇ ਜੋ ਕੈਨੇਡਾ ਜਾ ਕੇ ਕੀਤਾ, ਕਿਉਂਕਿ ਇਸ ਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ, ਪਰ ਇਸ ਨੇ ਉਸ ਦੀ ਕੋਈ ਕਦਰ ਨਹੀਂ ਕੀਤੀ, ਉਸ ਦੇ ਪਿਆਰ ਨੂੰ ਪਹਿਚਾਣਿਆ ਨਹੀਂ, ਕਿਉਂਕਿ ਉਸ ਨੇ ਹਰ ਗਲਤੀ ਮਾਫ ਕਰਕੇ ਇਸ ਨੂੰ ਅਪਣਾਇਆ। ਕਿਵੇਂ ਜਦੋਂ ਕੈਨੇਡਾ ਤੋਂ ਆਈ, ਇਸ ਨੂੰ ਆਉਣ ਸਾਰ ਬੁਟੀਕ ਖੋਲ੍ਹ ਕੇ ਦਿੱਤਾ ਤੇ ਕਿਸ ਤਰ੍ਹਾਂ ਜਦੋਂ ਉਸਨੇ ਫਰੀਦਕੋਟ ਦੇ ਵਿੱਚ ਇੱਕ ਕੈਫੇ ਦੇ ਵਿੱਚ ਆਪਣੇ ਆਸ਼ਿਕ ਨਾਲ ਰੰਗੇ ਹੱਥੀਂ ਫੜਿਆ, ਤਾਂ ਵੀ ਉਸਨੇ ਇਸ ਨੂੰ ਮਾਫ ਕਰ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਆ, ਕਿ ਸ਼ਾਇਦ ਇਹ ਅੱਗੇ ਤੋਂ ਸੁਧਰ ਜਾਵੇ। ਪਰ ਨਹੀਂ, ਜੋ ਇਨਸਾਨ ਇੱਕ ਵਾਰ ਗਲਤੀ ਕਰਦਾ, ਉਹ ਵਾਰ-ਵਾਰ ਉਹੀ ਗਲਤੀਆਂ ਦੁਹਰਾਉਂਦਾ। ਤੇ ਇਹੀ ਜੋ ਰੁਪਿੰਦਰ ਕੌਰ ਨੇ ਕੀਤਾ, ਉਸਨੇ ਸੁਧਰਨ ਦੀ ਬਜਾਏ ਆਪਣੇ ਪਤੀ ਨੂੰ ਹੀ ਰਾਹ ਦਾ ਰੋੜਾ ਸਮਝਣ ਲੱਗ ਗਈ। ਕਿੱਥੇ ਤਾਂ ਉਸਨੇ ਆਪਣੇ ਪਤੀ ਦਾ ਸਾਥ ਦੇਣਾ ਸੀ ਕਿ ਸ਼ਾਇਦ ਮੇਰੀ ਗਲਤੀ ਸੀ, ਮੈਨੂੰ ਮਾਫ ਕਰਕੇ ਮੈਨੂੰ ਇੱਕ ਨਵਾਂ ਜੀਵਨ ਦਾਨ ਦਿੱਤਾ, ਪਰ ਨਹੀਂ, ਉਹ ਆਪਣੇ ਪਤੀ ਨੂੰ ਰਾਹ ਦਾ ਰੋੜਾ ਸਮਝਣ ਲੱਗ ਗਈ ਤੇ ਸ਼ਾਇਦ ਉਸਨੇ ਇਹ ਸੋਚ ਲਿਆ ਕਿ ਮੈਂ ਇਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦੇਵਾਂਗੀ, ਕਿਉਂਕਿ ਇਸ ਦੀ ਫਿਤਰਤ ਹੀ ਇੱਦਾਂ ਸੀ, ਇਸ ਦਾ ਵਰਤਾਰਾ ਹੀ ਇੱਦਾਂ ਸੀ। ਸ਼ਾਇਦ ਜਿਵੇਂ ਕੈਨੇਡਾ ਦੇ ਵਿੱਚ ਇਹ ਇਕੱਲੀ ਰਹਿੰਦੀ ਸੀ, ਉੱਥੇ ਤਾਂ ਹਲੇ ਨਿਕਲ ਕੇ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਕੀ ਰੰਗ ਦਿਖਾਏ ਨੇ, ਉੱਥੇ ਇਸ ਨੇ ਕੀ ਕੀ ਕਾਰਾ ਕੀਤਾ। ਕਿਉਂਕਿ ਜੋ ਅਜਿਹੇ ਸੁਭਾਅ ਵਾਲੇ ਹੁੰਦੇ ਆ, ਉਹ ਕਿਸੇ ਗੱਲੋਂ ਬਾਜ਼ ਨਹੀਂ ਆਉਂਦੇ। ਜਦੋਂ ਵੀ ਉਹਨਾਂ ਨੂੰ ਕੋਈ ਮੌਕਾ ਮਿਲਦਾ, ਉਹ ਕੋਈ ਨਾ ਕੋਈ ਗਲਤ ਹਰਕਤਾਂ ਜ਼ਰੂਰ ਕਰਦੇ ਆ। ਇਸੇ ਤਰ੍ਹਾਂ ਹੀ ਇਹ ਸਕੂਲ ਦੇ ਵਿੱਚ ਤੇ ਇਸ ਦੇ ਉਲਾਂਭੇ ਆਉਂਦੇ ਸੀ ਪਹਿਲਾਂ ਤੋਂ ਹੀ, ਕਿਉਂਕਿ ਦੱਸਿਆ ਜਾ ਰਿਹਾ ਕਿ ਸ਼ਾਇਦ ਇਹ ਨਸ਼ਾ ਵੀ ਕਰਦੀ ਸੀ, ਇਹ ਸ਼ਰਾਬ ਵੀ ਪੀਂਦੀ ਸੀ, ਇਹ ਮੀਟ ਵੀ ਖਾਂਦੀ ਸੀ। ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗੇਗਾ ਕਿ ਕੀ ਕੀ ਗੱਲਾਂ ਸੱਚ ਨੇ, ਕਿਉਂਕਿ ਜਿੱਦਾਂ ਦਾ ਇਹਦਾ ਸੁਭਾਅ ਲੱਗਦਾ, ਜਿਹੋ ਜਿਹੀ ਇਹਦੀ ਫਿਤਰਤ ਆ, ਕਿਉਂਕਿ ਜਿਨ੍ਹਾਂ ਨੇ ਇਹਦੇ ਨਾਲ ਇੰਨਾ ਵਧੀਆ ਕੀਤਾ, ਇਸ ਨੂੰ ਇੰਨਾ ਪਿਆਰ ਦਿੱਤਾ, ਇਸ ਨੂੰ ਇੰਨਾ ਲਾਡ ਪਿਆਰ ਦਿੱਤਾ, ਉਹਨਾਂ ਨੂੰ ਇਸ ਨੇ ਕੀ ਸਿਲਾ ਦਿੱਤਾ।